ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਮਾਈ ਭਾਗੋ ਕੌਰ ਜੀ ਦੀ। ਤਰਨ ਤਾਰਨ ਤੋਂ ਛੇ ਮੀਲ ਦੀ ਵਿੱਥ ਤੇ ਝਬਾਲ ਨਾਮ ਦਾ ਪਿੰਡ ਹੈ। ਮੁਗਲ ਰਾਜ ਸਮੇਂ ਇਸ ਪਿੰਡ ਵਿੱਚ ਗੁਰਸਿੱਖੀ ਚੰਗੀ ਫੈਲੀ ਹੋਈ ਸੀ। ਗੁਰੂ ਨਾਨਕ ਸਾਹਿਬ ਦੇ ਵੇਲੇ ਹੀ ਆਪ ਦੇ ਇੱਥੇ ਸੁਲਤਾਨਪੁਰ ਨੂੰ ਆਉਂਦਿਆਂ ਜਾਂਦਿਆਂ ਸਿੱਖੀ ਦਾ ਬੀਜ ਬੀਜਿਆ ਗਿਆ ਸੀ। ਉਸ ਸਮੇਂ ਬਹੁਤ ਸਾਰੇ ਹਿੰਦੂ ਸਖੀ ਸਰਵਰ ਦੇ ਸ਼ਰਧਾਲੂ ਬਣ ਚੁੱਕੇ ਸਨ। ਇਹਨਾਂ ਨੂੰ ਸੁਲਤਾਨੀਏ ਜਾਂ ਸਰਵਰੀਏ ਵੀ ਕਿਹਾ ਜਾਂਦਾ ਸੀ। ਝਬਾਲ ਪਿੰਡ ਵਿੱਚ ਕੁਝ ਹਿੰਦੂ ਪਰਿਵਾਰ ਸੁਲਤਾਨੀਏ ਬਣ ਚੁੱਕੇ ਸਨ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਇੱਥੇ ਇੱਕ ਮੰਨਿਆ ਪਰਮੰਨਿਆ ਹਿੰਦੂ ਚੌਧਰੀ ਵੀ ਸੁਲਤਾਨੀਆ ਬਣ ਚੁੱਕਾ ਸੀ। ਇਹਦਾ ਨਾਮ ਅਬੁਲ ਖੈਰ ਸੀ। ਲੰਗਾਹਾ ਇਸ ਦੇ ਪੁੱਤਰ ਸੀ ਤੇ ਇਹ ਢਿੱਲੋਂ ਗੋਤ ਦੇ ਜੱਟ ਸਨ, ਜਿਸ ਤੋਂ ਪਤਾ ਲੱਗਦਾ ਹੈ ਕਿ ਇਹ ਲੋਕ ਪਹਿਲਾਂ ਹਿੰਦੂ ਸਨ। ਚੌਧਰੀ ਲੰਗਾਹਾ ਗੁਰਸਿੱਖਾਂ ਦੀ ਸੋਬਤ ਵਿੱਚ ਰਹਿਣ ਕਰਕੇ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਆ ਗਿਆ। ਗੁਰੂ ਸਾਹਿਬ ਦੀ ਸ਼ਖਸੀਅਤ ਦਾ ਉਸ ਉੱਤੇ ਇੰਨਾ ਪ੍ਰਭਾਵ ਪਿਆ ਕਿ ਉਹ ਗੁਰੂ ਜੀ ਦਾ ਅਨੰਨ ਸ਼ਰਧਾਲੂ ਬਣ ਗਿਆ। ਇਹਨਾਂ ਦੇ ਸਾਰੇ ਪਰਿਵਾਰ ਨੇ ਸੁਲਤਾਨੀ ਮਤ ਤਿਆਗ ਦਿੱਤਾ। ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੀ ਇਮਾਰਤ ਦੀ ਉਸਾਰੀ ਵਿੱਚ ਵੀ ਇਹਨਾਂ ਨੇ ਬਹੁਤ ਸੇਵਾ ਕੀਤੀ। ਜਦੋਂ ਗੁਰੂ ਅਰਜਨ ਦੇਵ ਜੀ ਸ਼ਹੀਦੀ ਦੇਣ ਲਈ ਲਾਹੌਰ ਗਏ ਤਾਂ ਉਹਨਾਂ ਨਾਲ ਪੰਜ ਸਿੱਖ ਵੀ ਗਏ ਸਨ, ਜਿਨ੍ਹਾਂ ਵਿੱਚ ਭਾਈ ਲੰਗਾਹ ਜੀ ਵੀ ਸਨ। ਉਸਨੇ ਗੁਰੂ ਸਾਹਿਬ ਜੀ ਦੇ ਨਾਲ ਬਹੁਤ ਤਸੀਹੇ ਝੱਲੇ ਸਨ। ਬਾਕੀ ਚਾਰ ਸਿੱਖ ਭਾਈ ਜੇਠਾ, ਭਾਈ ਪੈੜਾ, ਭਾਈ ਵਿਦਿਆ ਤੇ ਭਾਈ ਪਿਰਾਣਾ ਸਨ। ਭਾਈ ਗੁਰਦਾਸ ਜੀ ਨੇ ਆਪਣੀ ਗਿਆਰ੍ਹਵੀਂ ਵਾਰ ਵਿੱਚ ਭਾਈ ਲੰਗਾਹ ਜੀ ਦਾ ਨਾਮ ਮੁਖੀ ਸਿੱਖਾਂ ਵਿੱਚ ਦਿੱਤਾ ਹੈ। ਆਪ ਲਿਖਦੇ ਹਨ, ਪੱਟੀ ਅੰਦਰ ਚੌਧਰੀ ਢਿੱਲੋਂ ਲਾਲ ਲੰਗਾਹਾ ਸੁਹੰਦਾ। ਭਾਈ ਲੰਗਾਹ ਦਾ ਇੱਕ ਹੋਰ ਭਰਾ ਸੀ ਜਿਸ ਦਾ ਨਾਮ ਪੈਰੋ ਸ਼ਾਹ ਸੀ। ਇਹ ਵੀ ਮੁਸਲਕੇ ਨਾਮ ਵਾਲਾ ਸੁਲਤਾਨੀਆ ਹਿੰਦੂ ਸੀ। ਇਹ ਵੀ ਆਪਣੇ ਪਰਿਵਾਰ ਵਿੱਚ ਆਈ ਗੁਰਸਿੱਖੀ ਦੇ ਅਸਰ ਨਾਲ ਸਿੱਖ ਹੋ ਗਿਆ ਸੀ ਅਤੇ ਗੁਰੂ ਦੇ ਦਰਬਾਰ ਵਿੱਚ ਦਰਸ਼ਨਾਂ ਨੂੰ ਆਇਆ ਜਾਇਆ ਕਰਦਾ ਸੀ। ਇਸ ਦੇ ਪੁੱਤਰ ਦਾ ਨਾਂ ਮਾਲੋ ਸ਼ਾਹ ਸੀ। ਉਹ ਵੀ ਗੁਰੂ ਘਰ ਦਾ ਸਿੱਖ ਹੋਇਆ ਸੀ ਤੇ ਛੇਵੇਂ ਸਤਿਗੁਰਾਂ ਵੇਲੇ ਸੇਵਾ ਕਰਦਾ ਰਿਹਾ ਸੀ। ਇਸ ਦੀ ਔਲਾਦ ਵਿੱਚ ਇੱਕ ਬੱਚੀ ਦਾ ਜਨਮ ਹੋਇਆ ਜਿਸ ਦਾ ਨਾਮ ਸਿੱਖ ਇਤਿਹਾਸ ਵਿੱਚ ਮਾਈ ਭਾਗੋ ਕਰਕੇ ਪ੍ਰਸਿੱਧ ਹੋਇਆ ਹੈ। ਮਾਈ ਭਾਗੋ ਕੌਰ ਆਪਣੇ ਪਿਤਾ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਬਾਰ ਵਿੱਚ ਇੱਕ ਦੋ ਵਾਰ ਜਾਣ ਕਰਕੇ ਗੁਰਸਿੱਖੀ ਦੀ ਪ੍ਰੇਮਣ ਤੇ ਗੁਰਸਿੱਖਾਂ ਦੇ ਅਸੂਲ ਧਾਰਨ ਵਿੱਚ ਤਕੜੀ ਹੋ ਗਈ ਸੀ। ਇਸ ਦੇ ਪਰਿਵਾਰ ਦੇ ਬੰਦੇ ਗੁਰੂ ਗੋਬਿੰਦ ਸਿੰਘ ਜੀ ਦੀ ਗੁਰੂ ਗੱਦੀ ਨਸ਼ੀਨੀ ਸਮੇਂ ਅਨੰਦਪੁਰ ਸਾਹਿਬ ਗਏ ਸਨ ਅਤੇ ਇਹ ਵੀ ਨਾਲ ਗਈ ਸੀ। ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਚਰਨ ਪਾਹੁਲ ਦੀ ਰਸਮ ਬਦਲ ਕੇ ਖੰਡੇ ਦੀ ਪਾਹੁਲ ਚਲਾਈ ਅਤੇ ਖਾਲਸਾ ਪ੍ਰਗਟ ਕੀਤਾ, ਤਾਂ ਇਸ ਮਾਈ ਭਾਗ ਕੌਰ ਦੇ ਪਰਿਵਾਰ ਵਿੱਚੋਂ ਵੀ ਕਈ ਬੰਦੇ ਅੰਮ੍ਰਿਤ ਛਕ ਕੇ ਵਾਪਸ ਪਰਤੇ। ਇਸ ਤੋਂ ਬਾਅਦ ਛੇਤੀ ਹੀ ਸਾਰੇ ਪਿੰਡਾਂ, ਸ਼ਹਿਰਾਂ ਵਿੱਚ ਸਿੰਘਾਂ ਨੂੰ ਭੇਜ ਕੇ ਖੰਡੇ ਦੀ ਪਾਹੁਲ ਦਿੱਤੀ ਗਈ ਅਤੇ ਭਾਰੀ ਗਿਣਤੀ ਵਿੱਚ ਖਾਲਸਾ ਤਿਆਰ ਹੋ ਗਿਆ। ਸੰਨ ਸਤਰਾਂ ਸੌ ਇੱਕ ਵਿੱਚ ਪਹਾੜੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਦੁਬਾਰਾ ਜੰਗ ਛੇੜ ਦਿੱਤੀ। ਜਦ ਪਹਾੜੀ ਹਿੰਦੂ ਰਾਜਿਆਂ ਦੀਆਂ ਗੁਰੂ ਘਰ ਵਧੀਕਿਆਂ ਦੀ ਖਬਰ ਅੰਮ੍ਰਿਤਸਰ ਦੇ ਇਲਾਕੇ ਵਿੱਚ ਪਹੁੰਚੀ, ਤਾਂ ਬਹੁਤ ਸਾਰੇ ਜਵਾਨ, ਜਿਨ੍ਹਾਂ ਵਿੱਚ ਮਸੰਦ ਦੁਨੀ ਚੰਦ ਦੇ ਪੋਤਰੇ ਸਰਦਾਰ ਅਨੂਪ ਸਿੰਘ ਤੇ ਸਰੂਪ ਸਿੰਘ ਉੱਘੇ ਜਥੇਦਾਰ ਸਨ, ਸ੍ਰੀ ਅਨੰਦਪੁਰ ਸਾਹਿਬ ਲਈ ਤਿਆਰ ਹੋਏ। ਜਦ ਬੀਬੀ ਭਾਗ ਕੌਰ ਜੀ ਨੂੰ ਇਹ ਖਬਰ ਮਿਲੀ ਤਾਂ ਉਹ ਵੀ ਆਪਣੇ ਭਰਾਵਾਂ ਨਾਲ ਜਾਣ ਲਈ ਤਿਆਰ ਹੋ ਗਏ, ਪਰ ਪਰਿਵਾਰ ਦੇ ਹੋਰ ਮੈਂਬਰਾਂ ਨੇ ਕਿਹਾ ਕਿ ਪਰਿਵਾਰ ਵਿੱਚੋਂ ਜਵਾਨ ਤਾਂ ਗੁਰਸੇਵਾ ਲਈ ਜਾ ਰਹੇ ਹਨ, ਤੁਸੀਂ ਕਦੇ ਫੇਰ ਚਲੇ ਜਾਣਾ। ਬੀਬੀ ਜੀ ਨੇ ਬਹੁਤ ਜ਼ੋਰ ਲਾਇਆ, ਪਰ ਮਾਤਾ ਪਿਤਾ ਨੇ ਨਾ ਜਾਣ ਦਿੱਤਾ ਅਤੇ ਕਿਹਾ, ਫੇਰ ਜਦੋਂ ਮੌਕਾ ਬਣੇਗਾ ਤੁਹਾਨੂੰ ਗੁਰੂ ਜੀ ਦੇ ਦਰਸ਼ਨ ਲਈ ਲੈ ਜਾਵਾਂਗੇ। ਅਨੂਪ ਸਿੰਘ ਤੇ ਸਰੂਪ ਸਿੰਘ ਦੋਨਾਂ ਭਰਾਵਾਂ ਨੇ ਸੰਗਤ ਨੂੰ ਬੇਨਤੀ ਕੀਤੀ ਕਿ ਜ਼ਿਆਦਾ ਤੋਂ ਜ਼ਿਆਦਾ ਜਵਾਨ ਆਪਣੇ ਆਪ ਨੂੰ ਪੇਸ਼ ਕਰਨ, ਕਿਉਂਕਿ ਗੁਰੂ ਗੁਰੂ ਹੈ ਅਤੇ ਸਭ ਸਾਕਾ ਤੋਂ ਪਿਆਰਾ ਹੈ। ਇੰਨਾ ਕਹਿਣ ਤੇ ਪੰਜਾਹ ਜਵਾਨ ਹੋਰ ਨਿਤਰੇ। ਇਸ ਤਰ੍ਹਾਂ ਹੋਰ ਸਿੰਘ ਇੱਥੋਂ ਪਿੰਡਾਂ ਵੱਲ ਗਏ। ਇਸ ਤਰ੍ਹਾਂ ਸਿੰਘਾਂ ਦੇ ਕਾਫੀ ਜੱਥੇ ਤਿਆਰ ਹੋ ਗਏ। ਫੇਰ ਇੱਕ ਹੜਕਾਰਾ ਸਤਿਗੁਰਾਂ ਦੀ ਸੇਵਾ ਵਿੱਚ ਸਾਰੇ ਹਾਲਾਤ ਦੱਸਣ ਲਈ ਘੱਲ ਦਿੱਤਾ, ਤਾਂ ਜੋ ਸਤਿਗੁਰਾਂ ਨੂੰ ਪਤਾ ਲੱਗ ਜਾਵੇ ਕਿ ਇੱਕ ਭਾਰੀ ਜੱਥਾ ਦੁਨੀ ਚੰਦ ਦੇ ਪੋਤਰਿਆਂ ਦੀ ਸਰਦਾਰੀ ਹੇਠ ਆ ਰਿਹਾ ਹੈ। ਸਿੰਘ ਭੇਸ ਵਟਾ ਕੇ ਅਤੇ ਥੋੜ੍ਹੇ ਥੋੜ੍ਹੇ ਕਰਕੇ ਅਨੰਦਪੁਰ ਸਾਹਿਬ ਪਹੁੰਚ ਗਏ। ਇਸ ਯੁੱਧ ਵਿੱਚ ਖਾਲਸੇ ਨੂੰ ਭਾਰੀ ਜਿੱਤ ਹੋਈ। ਕੁਝ ਸਮੇਂ ਮਗਰੋਂ ਕਈ ਹੋਰ ਛੋਟੇ-ਮੋਟੇ ਸੰਗਰਾਮਾਂ ਦੇ ਪਿੱਛੋਂ ਖਬਰ ਧੁੰਮ ਗਈ ਕਿ ਬਾਈ ਧਾਰ ਦੇ ਰਾਜਿਆਂ ਨੇ ਹੋਰ ਮੁਗਲਾਂ ਰੰਗੜਾਂ ਦੇ ਸੂਬਿਆਂ ਦੀ ਸਹਾਇਤਾ ਨਾਲ ਹੱਲਾ ਬੋਲਿਆ ਹੈ। ਇਹ ਸੁਣਦੇ ਸਾਰ ਪੰਜਾਬ ਭਰ ਵਿੱਚੋਂ ਸਿੱਖ ਗੁਰੂ ਸਾਹਿਬ ਦੀ ਸੇਵਾ ਲਈ ਅਨੰਦਪੁਰ ਸਾਹਿਬ ਜਾਣ ਲੱਗ ਪਏ। ਬੀਬੀ ਜੀ ਦੇ ਪਿੰਡ ਅਤੇ ਲਾਗਲੇ ਪਿੰਡਾਂ ਦੇ ਸਿੰਘ ਵੀ ਅਨੰਦਪੁਰ ਸਾਹਿਬ ਜਾਂਦੇ ਰਹਿੰਦੇ ਸਨ। ਉਹ ਕਦੇ ਕਦਾਈ ਰਾਤ ਇਹਨਾਂ ਦੇ ਘਰੇ ਟਿਕ ਜਾਂਦੇ ਸਨ। ਅਖੀਰ ਖਬਰਾਂ ਪੁੱਜੀਆਂ ਕਿ ਹੁਣ ਅਨੰਦਪੁਰ ਸਾਹਿਬ ਨਹੀਂ ਬਚ ਸਕਦਾ। ਫੇਰ ਖਬਰ ਆਈ ਕਿ ਗੁਰੂ ਜੀ ਅਨੰਦਪੁਰ ਸਾਹਿਬ ਛੱਡ ਗਏ ਹਨ ਅਤੇ ਮਾਲਵੇ ਵਿੱਚ ਅੱਪੜ ਗਏ ਹਨ। ਚਮਕੌਰ ਸਾਹਿਬ ਦੇ ਸਾਕੇ ਦੀਆਂ ਖਬਰਾਂ ਵੀ ਧੁੰਮ ਗਈਆਂ। ਸਰਹੰਦ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਦਰਦਨਾਕ ਸਾਕੇ ਦੀਆਂ ਖਬਰਾਂ ਵੀ ਸਾਰੇ ਪੰਜਾਬ ਵਿੱਚ ਫੈਲ ਗਈਆਂ। ਜਦੋਂ ਵਜ਼ੀਰ ਖਾਨ ਸੂਬਾ ਸਰਹੰਦ ਨੂੰ ਖਬਰ ਮਿਲੀ ਕਿ ਗੁਰੂ ਗੋਬਿੰਦ ਸਿੰਘ ਜੀ ਦੀਨੇ ਪਿੰਡ ਭਾਈ ਲਖਮੀਰਾ, ਭਾਈ ਸ਼ਮਸ਼ੀਰਾ ਪਾਸ ਠਹਿਰੇ ਹੋਏ ਹਨ ਅਤੇ ਖਾਲਸਾ ਤਿਆਰ ਕਰ ਰਹੇ ਹਨ, ਤਾਂ ਉਹ ਇੱਕ ਵਾਰੀ ਹੋਰ ਗੁਰੂ ਜੀ ਤੇ ਵਾਰ ਕਰਨ ਲਈ ਤਿਆਰ ਹੋ ਗਿਆ। ਉਸਦੇ ਹਮਲਾ ਕਰਨ ਦੀ ਨੀਅਤ ਤੋਂ ਖਾਲਸਾ ਪੰਥ ਵਿੱਚ ਅੱਗ ਭੜਕ ਉੱਠੀ। ਇਸ ਸਮੇਂ ਮਾਈ ਭਾਗ ਕੌਰ ਦੇ ਮਨ ਵਿੱਚ ਸਤਿਗੁਰਾਂ ਲਈ ਸ਼ਰਧਾ ਤੇ ਪਿਆਰ ਦੇ ਜਜ਼ਬਾਤ ਸੰਭਾਲੇ ਨਾ ਗਏ ਅਤੇ ਬੀਰ ਰਸ ਨਾਲ ਖੂਨ ਉਬਾਲੇ ਖਾਣ ਲੱਗ ਪਿਆ। ਮਾਈ ਮਾਤਾ ਭਾਗ ਕੌਰ ਜੀ ਨੇ ਆਪਣੇ ਘਰ ਵਾਲੇ ਨੂੰ ਕਿਹਾ, ਚਲੋ ਸਿੰਘ ਜੀ, ਸਰੀਰ ਸਤਿਗੁਰ ਦੇ ਅਰਪਣ ਕਰੀਏ, ਉਂਝ ਵੀ ਤਾਂ ਕਿਸੇ ਦੁੱਖ ਨਾਲ ਮਰਨਾ ਹੀ ਹੈ। ਅਸੀਂ ਸੁੱਖ ਵਿੱਚ ਬੈਠੇ ਰਹੀਏ ਤੇ ਆਪਣੇ ਸਤਿਗੁਰਾਂ ਦੀ ਸਿੱਖੀ ਉਜੜਦੀ ਸੁਣੀਏ, ਸਿੱਖ ਕਤਲ ਹੁੰਦੇ ਕਿੰਨੀ ਪੈਣ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀਆਂ ਖਬਰਾਂ ਕਿੰਨੀ ਪੈਣ, ਸਾਹਿਬਜ਼ਾਦਿਆਂ ਦੇ ਕੰਧਾਂ ਵਿੱਚ ਚਿਣੇ ਜਾਣ ਦੀਆਂ ਖਬਰਾਂ ਆਉਣ, ਦਾਤਾ ਗੁਰੂ ਜਗਤ ਦੀ ਰੱਖਿਆ ਖਾਤਰ ਸਾਡੇ ਖਾਤਰ ਐਨੇ ਦੁੱਖ ਝੱਲਦਾ ਫਿਰੇ ਤਾਂ ਲਾਹਨਤਾਂ ਹੈ ਸਾਡੇ ਤੇ ਕਿ ਅਸੀਂ ਘਰ ਬੈਠੇ ਰਹੀਏ। ਮਾਈ ਭਾਗੋ ਜੀ ਦਾ ਘਰ ਵਾਲਾ ਵੀ ਗੁਰੂ ਪ੍ਰੇਮੀ ਸੀ। ਅੱਗੋਂ ਆਖਣ ਲੱਗਾ ਕਿ ਹੁਣ ਹੱਦ ਹੋ ਗਈ ਹੈ, ਹੁਣ ਜਿਉਣਾ ਹਰਾਮ ਹੈ, ਜਿਉਣ ਦਾ ਕੋਈ ਹੱਜ ਨਹੀਂ। ਬੀਬੀ ਭਾਗ ਕੌਰ ਜੀ ਇਹ ਸੁਣ ਕੇ ਉੱਠੀ ਤੇ ਘੋੜੇ ਤੇ ਚੜ੍ਹ ਗਈ ਤੇ ਸਾਰੇ ਪਿੰਡ ਵਿੱਚ ਹੋਕਾ ਦਿੱਤਾ, ਚਲੋ ਜਿਹਨੇ ਗੁਰੂ ਜੀ ਤੋਂ ਜਾਨ ਵਾਰਨੀ ਹੈ। ਤਾਂ ਇਸ ਤਰ੍ਹਾਂ ਪਿੰਡ ਦੇ ਸਿੱਖ ਤਿਆਰ ਕੀਤੇ ਜੋ ਝਬਾਲ ਆ ਇਕੱਠੇ ਹੋਏ। ਵਿੱਚ ਇਹ ਵੀ ਖਿਆਲ ਹੈ ਕਿ ਇਹ ਇਕੱਠ ਪੱਟੀ ਦੀ ਰੱਖ ਵਿੱਚ ਹੋਇਆ ਸੀ। ਖਾਲਸੇ ਦਾ ਇਹ ਵਹੀਰ ਤਿਆਰ ਹੋ ਕੇ ਸਤਿਗੁਰ ਵੱਲ ਮਾਲਵੇ ਨੂੰ ਹੋ ਤੁਰਿਆ। ਰੂਪਿਆਣਾ ਲੰਘ ਕੇ ਖਿਦਰਾਣੇ ਦੇ ਲਾਗੇ ਜਿਹਾ ਜਾ ਕੇ ਸਤਿਗੁਰ ਦੀ ਸੇਵਾ ਵਿਖੇ ਪੁੱਜੇ। ਜਿਨ੍ਹਾਂ ਮੁਖੀਆਂ ਦੇ ਨਾਮ ਇਤਿਹਾਸਕ ਤੌਰ ਤੇ ਮਿਲਦੇ ਹਨ, ਜੋ ਚਾਲੀ ਦੇ ਲਗਭਗ ਸਨ। ਜਿੰਨਾ ਕਾਫਲਾ ਆਇਆ ਸੀ, ਸਾਰਾ ਦਾ ਸਾਰਾ ਸਮਾਨ ਜੰਗ ਨਾਲ ਸੁਸ਼ੋਭਿਤ ਸੀ ਤੇ ਸਤਿਗੁਰੂ ਜੀ ਦੀ ਸੇਵਾ ਵਿੱਚ ਯੁੱਧ ਕਰਨ ਆਇਆ ਸੀ। ਮਹਾਸਿੰਘਾਂ ਨੂੰ ਪਿੰਡੋਂ ਜਥੇਦਾਰ ਥਾਪ ਕੇ ਤੋਰਿਆ ਗਿਆ ਸੀ। ਖਰਚ ਵਾਸਤੇ ਪਦਾਰਥ ਵੀ ਨਾਲ ਸਨ। ਸਾਰਾ ਕਾਫਲਾ ਕਈ ਸੌ ਦਾ ਸੀ, ਪਰ ਉਸ ਵਿੱਚ ਮਝੇਲਾਂ ਤੋਂ ਬਿਨਾਂ ਪੰਜਾਬ ਦੇ ਕਈ ਇਲਾਕਿਆਂ ਦੇ ਸਿੰਘ ਵੀ ਸਨ। ਗੁਰੂ ਸਾਹਿਬ ਨੇ ਜੰਗ ਦੀ ਸਾਰੀ ਵਿਉਂਤ ਬਣਾਈ। ਉੱਥੇ ਬੇਰੀਆਂ ਦਾ ਭਾਰੀ ਜੰਗਲ ਸੀ। ਸਿੰਘਾਂ ਨੇ ਵੱਡੇ ਵੱਡੇ ਚਾਦਰੇ ਬੇਰੀਆਂ ਤੇ ਪਾ ਕੇ ਐਸੀ ਸ਼ਕਲ ਬਣਾ ਦਿੱਤੀ ਕਿ ਦੂਰੋਂ ਤੰਬੂ ਜਾਪਣ। ਗੁਰੂ ਜੀ ਨੇ ਫੌਜਾਂ ਨੂੰ ਵੱਖ-ਵੱਖ ਜਥੇਦਾਰਾਂ ਦੀ ਸਰਦਾਰੀ ਹੇਠ ਵੰਡ ਕੇ ਵੱਖ-ਵੱਖ ਮੋਰਚਿਆਂ ਤੇ ਨਿਯੁਕਤ ਕੀਤਾ। ਗੁਰੂ ਸਾਹਿਬ ਆਪ ਟਿੱਬੀ ਦੇ ਉੱਪਰ ਬੈਠ ਗਏ।
ਸੂਬਾ ਸਰਹੰਦ ਦੀ ਫੌਜ ਪੁੱਜੀ ਤੇ ਘਮਾਸਾਨ ਦਾ ਜੰਗ ਹੋਇਆ। ਅੰਤ ਫਤਿਹ ਖਾਲਸੇ ਦੀ ਹੋਈ। ਵੈਰੀ ਦਲ ਸ਼ਾਮ ਨੂੰ ਢਲਣ ਤੱਕ ਮੂੰਹ ਦੀ ਖਾ ਕੇ ਦੌੜ ਗਿਆ। ਇਸ ਵਿੱਚ ਕਾਫੀ ਸਿੰਘ ਸ਼ਹੀਦ ਹੋਏ। ਗੁਰੂ ਜੀ ਟਿੱਬੀ ਤੋਂ ਉਤਰ ਕੇ ਜਿੱਥੇ ਸਿੰਘ ਜੁਝਦੇ ਹੋਏ ਸ਼ਹੀਦ ਹੋਏ ਪਏ ਸਨ, ਉੱਥੇ ਆਏ। ਮਾਈ ਭਾਗੋ ਕੌਰ ਵੀ ਜ਼ਖਮੀ ਹੋਈ ਪਈ ਸੀ। ਚਾਲੀ ਸਿੰਘ ਜਿਹੜੇ ਪਹਿਲਾਂ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਆਏ ਸਨ, ਵਿੱਚੋਂ ਸਰਦਾਰ ਮਹਾ ਸਿੰਘ ਵੀ ਆਖਰੀ ਸਾਹ ਲੈ ਰਿਹਾ ਸੀ। ਗੁਰੂ ਜੀ ਨੇ ਮਹਾ ਸਿੰਘ ਦਾ ਸਿਰ ਆਪਣੀ ਗੋਦ ਵਿੱਚ ਲੈ ਕੇ ਪਾਣੀ ਉਸਦੇ ਮੂੰਹ 'ਚ ਪਾਇਆ ਤਾਂ ਉਸਨੇ ਅੱਖਾਂ ਖੋਲੀਆਂ। ਆਪਣਾ ਸਿਰ ਗੁਰੂ ਜੀ ਦੀ ਗੋਦ ਵਿੱਚ ਵੇਖ ਕੇ ਭਾਈ ਮਹਾ ਸਿੰਘ ਦੀਆਂ ਅੱਖਾਂ ਵਿੱਚ ਨੀਰ ਚੱਲ ਪਿਆ। ਗੁਰੂ ਜੀ ਨੇ ਕਿਹਾ, ਸਿੰਘ ਜੀ, ਜੋ ਮੰਗਣਾ ਹੈ ਸੋ ਮੰਗ ਲਓ। ਇਹ ਸੁਣ ਕੇ ਭਾਈ ਮਹਾ ਸਿੰਘ ਨੇ ਦੋਵੇਂ ਹੱਥ ਜੋੜ ਕੇ ਅਤੇ ਕਿਹਾ, ਗੁਰੂ ਜੀ, ਕਿ ਮੈਨੂੰ ਕੁਝ ਨਹੀਂ ਚਾਹੀਦਾ। ਮੇਰੀ ਇੱਕੋ ਲਾਲਸਾ ਹੈ ਕਿ ਜੋ ਬੇਦਾਵਾ ਅਸੀਂ ਲਿਖ ਕੇ ਦੇ ਆਏ ਸੀ, ਉਹ ਪਾੜ ਦਿਓ ਅਤੇ ਆਪਣੀ ਸਿੱਖੀ ਦੀ ਮੋਹਰ ਲਾ ਦਿਓ। ਮਹਾ ਸਿੰਘ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਆਪਣੇ ਕਮਰ ਕੱਸੇ ਵਿੱਚ ਬੇਦਾਵਾ ਕੱਢ ਕੇ ਉਸ ਦੇ ਸਾਹਮਣੇ ਪਾੜਿਆ ਅਤੇ ਮੁੜ ਸਾਰਿਆਂ ਨੂੰ ਗੁਰੂ ਨਾਨਕ ਜੀ ਦੀ ਚਰਨੀ ਲਾਇਆ। ਮਾਈ ਭਾਗੋ ਜੀ ਦੀ ਮਰਮ ਪੱਟੀ ਕੀਤੀ ਗਈ, ਜੋ ਥੋੜੇ ਦਿਨ ਵਿੱਚ ਹੀ ਰਾਜੀ ਹੋ ਗਈ। ਗੁਰੂ ਜੀ ਦੇ ਖਿਦਰਾਣੇ ਦੀ ਢਾਬ ਨੂੰ ਮੁਕਤਸਰ ਦਾ ਖਿਤਾਬ ਦਿੱਤਾ ਅਤੇ ਕਿਹਾ ਕਿ ਜੋ ਵੀ ਇੱਥੇ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰੇਗਾ, ਉਹ ਮੁਕਤੀ ਪਾਵੇਗਾ। ਚਾਲੀ ਸਿੰਘਾਂ ਨੂੰ ਗੁਰੂ ਜੀ ਨੇ ਮੁਕਤੇ ਕਹਿ ਕੇ ਪੁਕਾਰਿਆ, ਜਿਨ੍ਹਾਂ ਦਾ ਨਾਮ ਸੰਗਤਾਂ ਰੋਜ਼ ਅਰਦਾਸ ਵਿੱਚ ਲੈਂਦੀਆਂ ਹਨ। ਇੱਥੇ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਜੰਗ ਮਗਰੋਂ ਗੁਰੂ ਜੀ ਸਾਰੇ ਮਾਲਵੇ ਦਾ ਦੌਰਾ ਕਰਦੇ ਹੋਏ ਸਾਬੋ ਕੀ ਤਲਵੰਡੀ ਪਹੁੰਚੇ। ਮਾਤਾ ਜੀ ਬਾਰੇ ਕਈ ਮਨਘੜਤ ਗੱਲਾਂ ਲਿਖੀਆਂ ਹੋਈਆਂ ਹਨ, ਜੋ ਕਿ ਸਹੀ ਨਹੀਂ ਹਨ। ਰਾਤ ਨੂੰ ਗੁਰੂ ਜੀ ਦਾ ਜਿੱਥੇ ਆਸਣ ਲੱਗਿਆ ਹੁੰਦਾ ਸੀ ਤਾਂ ਆਪ ਰਾਤ ਭਰ ਪਹਿਰੇ ਤੇ ਖੜਦੇ ਸੀ। ਗੁਰੂ ਜੀ ਜਦੋਂ ਦੱਖਣ ਨੂੰ ਤੁਰੇ ਤਾਂ ਮਾਈ ਭਾਗ ਕੌਰ ਵੀ ਨਾਲ ਹੀ ਰਹੀ। ਨਾਂਦੇੜ ਦੇ ਸਾਰੇ ਕੌਤਕ ਮਾਤਾ ਜੀ ਨੇ ਦੇਖੇ। ਬੰਦਾ ਸਿੰਘ ਬਹਾਦਰ ਦੀ ਤਿਆਰੀ ਸਮੇਂ ਵੀ ਉਹ ਉੱਥੇ ਸਨ। ਹਜੂਰ ਸਾਹਿਬ ਗੁਰਦੁਆਰਾ ਹਜੂਰ ਸਾਹਿਬ ਗੁਰਦੁਆਰਾ ਸਾਹਿਬ ਦੇ ਲਾਗੇ ਮਾਈ ਭਾਗ ਕੌਰ ਜੀ ਦਾ ਬੁੰਗਾ ਹੈ, ਜੋ ਹੁਣ ਤੱਕ ਮੌਜੂਦ ਹੈ। ਮਾਈ ਭਾਗ ਕੌਰ ਜੀ ਗੁਰੂ ਜੀ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ ਨਾਂਦੇੜ ਛੱਡ ਕੇ ਬਿਦਰ, ਜਿੱਥੇ ਗੁਰੂ ਨਾਨਕ ਸਾਹਿਬ ਜੀ ਗਏ ਸਨ, ਉੱਥੇ ਚਲੇ ਗਏ। ਜਦ ਤੱਕ ਮਾਈ ਭਾਗ ਕੌਰ ਜੀ ਜਿਉਂਦੇ ਰਹੇ, ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।